ਵਿਚ ਪਟਿਆਲੇ ਦੇ ਪ੍ਰਸਿੱਧ ਪੱਤਰਕਾਰ ਸਮਾਜ ਸੇਵਕ ਵਰਵੀਨ ਕੋਮਲ ਜੀ ਲਗਾ ਬਹੁੜੀ ਇਲਾਕੇ ਦੀ ਸ਼ਿਸ਼ਕਸ਼ਨਾ ਦੇ ਵਿੱਚ ਰਹਿ ਚੁੱਕੇ ਨੇ ਔਰ ਪਟਿਆਲਾ ਵਿਧਾਨ ਸਭਾ ਤੋਂ ਅਮਰਿੰਦਰ ਸਿੰਘ ਕੈਪਟਨ ਅਮਰਿੰਦਰ ਸਿੰਘ ਦੇ ਪਹਿਲੇ ਚੋਣਾਂ ਦੇ ਵਿੱਚ ਸ਼ਿਸ਼ਕਸ਼ਨਾ ਦੋਸਤਾਨ ਦੇ ਉਮੀਦਵਾਰ ਰਹੇ ਸੀ ਅੱਜ ਦੁਬਾਰਾ ਘਰ ਵਾਪਸੀ ਕਰਦੇ ਹੋਏ ਸ਼੍ਰੀ ਸਾਨਾ ਹਿੰਦੁਸਤਾਨ ਦੇ ਵਿੱਚ ਅੱਜ ਸਾਡੇ ਵਿੱਚ ਸ਼ਾਮਲ ਹੋਇਆ ਅਸੀਂ ਉਹਨਾਂ ਦਾ ਪੁਰਜ਼ੋਰ ਸਵਾਗਤ ਕਰਦੇ ਹਾਂ ਆਰੇ ਦੇ ਨਾਲ ਹੀ ਸਾਡੇ ਵਿੱਚ ਅਮਨਦੀਪ ਸਿੰਘ ਜੀ ਜਿਹੜੇ ਯੂਵਾ ਨੇਤਾ ਨੇ ਉਹ ਵੀ ਸ਼ਾਮਲ ਹੋਏ ਆ ਉਹਨਾਂ ਦੇ ਸਾਥੀ ਸ਼ਾਮਲ ਹੋਏ ਆ ਤਾਂ ਸਭ ਤੋਂ ਪਹਿਲਾਂ ਜਿਹੜੇ ਪ੍ਰਵੀਨ ਪੋਮਲ ਜੀ ਸਾਡੀ ਪਾਰਟੀ ਸ਼ਾਮਲ ਹੋਇਆ ਮੀਡੀਆ ਜਗਤਨਾਥ ਜੁਦੇ ਹੋਏ ਨੇ ਉਹਨਾਂ ਨੂੰ ਸ਼੍ਰੀ ਸਾਨਾ ਹਿੰਦੁਸਤਾਨ ਆਪਣੀ ਪਾਰਟੀ ਦਾ ਰਾਸ਼ਟਰੀ মিডিਆ ਸਲਾਹਕਾਰ ਨਿਯੁਕਤ ਕਰਦੀ ਹੈ। ਔਰ ਦੂਸਰਾ ਜਿਹੜਾ ਅਮਨਦੇਵ ਸਿੰਘ ਜੀ ਸਾਡੀ ਪਾਰਟੀ ਸ਼ਾਮਲ ਹੋਇਆ ਹੈ Shiv Sena Hindustan ਚ ਉਹਨਾਂ ਨੂੰ ਜ਼ਿਲ੍ਹਾ ਯੂਆਈ ਕਾਇਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਜਾਂਦਾ ਹੈ। ਇਹ ਅਸੀਂ ਸਮਝਦੇ ਆ ਕਿ ਜਿਹੜਾ Shiv Sena Hindustan ਦੀ ਪਾਲਿਸੀਆਂ ਨੀਤੀਆਂ ਜਿਹੜੀ ਦੇ ਵਿੱਚ ਅੱਜ ਤੋਂ ਬਾਤ ਜਾਣ ਗਿਆ ਉਹਦੇ ਵਿੱਚ ਪ੍ਰਵੀਨ ਕੋਮਲ ਜੀ ਹੋਰ ਉਹ ਤੋਂ ਥੋੜਾ ਜਿਹਾ ਵਧੀਆ ਤਰੀਕੇ ਦੇ ਨਾਲ ਕਿਉਂਕਿ ਇਹਨਾਂ ਨੂੰ ਮੀਡੀਆ ਸਲਾਹਕਾਰ ਨਿਯੁਕਤ ਕੀਤਾ ਹੈ ਤਾਂ ਪਟਿਆਲੇ ਦੇ ਵਿੱਚ ਤਾਂ ਹੈ ਹੀ ਹੈ ਬਾਕੀ ਦੇਸ਼ ਦੇ ਰਾਸ਼ਟਰੀ ਪੱਧਰ ਦੇ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡਾ ਇੱਕ ਮੀਡੀਆ ਸੈੱਲ ਜਿਹੜਾ ਹੈ ਉਹ ਮਜ਼ਬੂਤ ਹੋਵੇ ਕਿਉਂਕਿ ਇਹ ਪੁਰਾਣੇ ਪਾਰਟੀ ਦੇ ਕਾਰਕੁਨ ਨੇ ਪਾਰਟੀ ਨਾਲ ਕਾਫੀ ਲੰਮਾ ਸਮਾਂ ਪਹਿਲਾਂ ਵੀ ਜਦੋਂ ਆਤਵਾਦ ਬਹੁਤ ਪੀਕ ਚਰਮ ਤੇ ਸੀਗਾ ਉਦੋਂ ਸਾਡੇ ਨਾਲ ਜੁੜੇ ਰਹੇ ਤਾਂ ਹੁਣ ਪਾਰਟੀ ਲਈ ਹੋਰ ਜ਼ਿਆਦਾ ਮਿਹਨਤ ਕਰਨਗੇ ਤੇ ਜਿਹੜੇ ਏਰੀਆ ਦੇ ਵਿੱਚ ਜਿਹੜੇ ਖੇਤਰ ਦੇ ਵਿੱਚ ਇਹਨਾਂ ਨੂੰ ਤਜਰਬਾ ਉਹਦਾ ਸਵਸਰਾਂ ਹਿੰਦੁਸਤਾਨ ਨੂੰ ਲਾਹਾ ਮਿਲੇਗਾ ਲਾਭ ਮਿਲੇਗਾ ਦੂਸਰੀ ਗੱਲ ਜਿਹੜੀ ਅਸੀਂ ਅੱਜ ਕਹਿਣਾ ਚਾਹੁੰਦੇ ਆ ਕਿ ਜਿਵੇਂ ਆਪਾਂ ਜਾਣਦੇ ਆ ਕਿ ਤਰਨਤਾਰਨ ਵਿਧਾਨ ਸਭਾ ਦੇ ਉਪ ਚੋਣ ਹੋ ਰਹੀ ਹੈ ਆਮ ਤੌਰ ਤੇ ਚੋਣਾ ਸਾਡੇ ਦੇਸ਼ ਚ ਚਲਦੀਆਂ ਰਹਿੰਦੀਆਂ ਐ ਪਰ ਇਸ ਵਾਰ ਜਿਹੜੀ ਤਰਨਤਾਰਨ ਦੀ ਬਾਏ ਇਲੈਕਸ਼ਨ ਹੋ ਰਹੀ ਐ ਉਹਦੇ ਵਿੱਚ ਇੱਕ ਅਕਾਲੀ ਦਲ ਬਾਰਸ ਨਾਮ ਦੇ ਸੰਗਠਨ ਨੇ ਉਹ ਬਾਰਸ ਐ ਕਿ ਲਾ ਬਾਰਸ ਐ ਪਤਾ ਨਹੀਂ ਲੇਕਿਨ ਉਹਨਾਂ ਨੇ ਸੰਦੀਪ ਸੰਨੇ ਦੇ ਭਰਾ ਨੂੰ ਜਿਹੜਾ ਐ ਚੋਣਾ ਦੇ ਵਿੱਚ ਖੜਾ ਕੀਤਾ ਐ ਅਸੀਂ ਇਸ ਗੱਲ ਦੇ ਖਿਲਾਫ ਐ ਕਿ ਜਿਹੜੇ ਜਨ ਪ੍ਰਤੀਨਿਧੀ ਚੁਣ ਕੇ ਜਾਣਗੇ ਉਹ ਲਾ ਮੇਕਿੰਗ ਬੋਡੀ ਚ ਜਾ ਰਹੇ ਕਾਨੂੰਨ ਬਣਾਉਣ ਵਾਲੀ ਸੰਸਦਾਂ ਚ ਜਾ ਰਹੇ ਵਿਧਾਨ ਸਭਾ ਔਰ ਲੋਕ ਸਭਾ ਚ ਪੁਰਾਣੇ ਸਮੇਂ ਦੇ ਵੀ ਜਿਹੜੇ ਤੋਂ ਚੁਣ ਕੇ ਗਏ ਉਹ ਚਾਹੇ ਅਮਰਿਤਪਾਲ ਗਏ ਚਾਹੇ ਸ਼ਿਮਰਜਿੰਦਰ ਸਿੰਘ ਮਾਨ ਗਏ ਜਾਂ ਸਰਬਜੀਤ ਤ੍ਰੀਪਕੌਰ ਤੋਂ ਆਏ ਇਹ ਜਿਹੜੇ ਚੁਣ ਕੇ ਆਏ ਆ ਉਹਨਾਂ ਨੇ ਕੋਈ ਵੀ ਪੰਜਾਬ ਦੇ ਡਵੈਲਪਮੈਂਟ ਚ ਇੰਡਸਟਰੀ ਚ ਪਾਲਿਸੀ ਚ ਪੰਜਾਬ ਦੇ ਮਿਹਰਚਾਰੀ ਨੂੰ ਦੂਰ ਕਰਨ ਚ ਕੋਈ ਯੋਗਦਾਨ ਨਹੀਂ ਪਾਇਆ ਉਹ ਤਰਨ-ਤਰਨ ਦੇ ਵਿੱਚ ਵੀ ਉਹ ਬੰਦੇ ਦੇ ਪ੍ਰਾਣੂ ਉਮੀਦਵਾਰ ਪਾਇਆ ਜਾ ਰਿਹਾ ਜਿਹਨੇ ਲਾ ਨੂੰ ਬ੍ਰੇਕ ਕੀਤਾ ਹੈ ਕਾਨੂੰਨ ਨੂੰ ਤੋੜਿਆ ਹੈ ਕਿ ਕਾਨੂੰਨ ਬਣਾਉਣ ਵਾਲੀ ਸੰਸਥਾ ਚ ਕਾਨੂੰਨ ਤੋੜਨ ਵਾਲੇ ਲੋਕ ਜਾਣ ਕੇ ਉਹ ਪੰਜਾਬ ਦੇ ਲੋਕਾਂ ਲਈ ਕਿਹੋ ਜਿਹਾ ਰੋਲ ਮਾਡਲ ਹੋਣਗੇ ਕਿ ਆ ਇਸ ਤਰ੍ਹਾਂ ਦੇ ਪ੍ਰਤੀਨਿਧੀ ਜਾਣ ਕੇ ਤੇ ਪੰਜਾਬ ਦੀ ਇੰਡਸਟਰੀ ਪੰਜਾਬ ਦਾ ਕਾਰੋਬਾਰ ਪੰਜਾਬ ਦਾ ਯੂਥ ਜਿਹੜਾ ਹੈ ਸਹੀ ਦਿਸ਼ਾ ਚ ਜਾਏਗਾ ਕਿ ਸ਼ਿਵ ਸੈਨਾ ਹਿੰਦੁਸਤਾਨ ਦੀ ਸੋਚ ਹੈ ਕਿ ਜਿਹੜੇ ਵੀ ਉਸਾਰੂ ਪੱਖੀ ਸੋਚ ਦੇ ਲੋਕ ਹੈ ਦੇਸ਼ ਦੀ ਏਕਤਾ ਖੰਡ ਦੇ ਪੱਖ ਚ ਸੋਚਦੇ ਉਹਨਾਂ ਨੂੰ ਇਸ ਚੀਜ਼ ਦੀ ਵਿਰੋਧਤਾ ਕਰਨੀ ਚਾਹੀਦੀ ਹੈ ਮੈਂ ਚਾਹੇ ਕਿ ਮੇਰੀ ਪਾਰਟੀ ਅਲੱਗ ਹੈ ਅਸੀਂ ਕਾਂਗਰਸ ਦੀ ਪ੍ਰੋੜਤਾ ਨਹੀਂ ਕਰਦੇ ਪਰ ਮੈਂ ਅੱਜ ਰਾਜਾ ਬੜਿੰਗ ਦੀ ਇੱਕ ਸਟੇਟਮੈਂਟ ਦੇਖੀ ਜੇ ਚੋਨੇ ਕਹਿ ਕਿ ਸਾਨੂੰ ਖਾਲਸਾ ਨੇ ਹਿੰਦੁਸਤਾਨ ਚਾਹੀਦਾ ਅਜਿਹੀ ਸੋਚ ਚਾਹੇ ਉਹ ਆਮ ਆਦਮੀ ਪਾਰਟੀ ਹੋਵੇ ਚਾਹੇ ਕਾਂਗਰਸ ਹੋਵੇ ਚਾਹੇ ਬੀਜੇਪੀ ਹੋਵੇ ਚਾਹੇ ਮੁੱਖ ਅਕਾਲੀ ਦਲ ਹੋਵੇ ਇਹੋ ਜੀ ਸੋਚ ਹੋਣੀ ਚਾਹੀਦੀ ਹੈ ਕਿ ਦੇਸ਼ ਨੂੰ ਤੋੜਨ ਵਾਲੀ ਤਾਕਤਾਂ ਦੇ ਖਿਲਾਫ ਲੜਨ ਵਾਲੇ ਜਿਹੜੇ ਲੋਕ ਹੈਗੇ ਸ਼ਿਵ ਸਨਹ ਦੇ ਹਿੰਦੁਸਤਾਨ ਨੇ ਫੈਸਲਾ ਕੀਤਾ ਹੈ ਕਿ ਜੇ ਅਸੀਂ ਆਪਣਾ ਉਮੀਦਵਾਰ ਪਹਿਲਾਂ ਸੀ ਅਪੀਲ ਕੀਤੀ ਹੈ ਵੀ ਸੁਨੀਲ ਸੂਰੀ ਜਿਹੜੇ ਸ਼ਿਵ ਸਨਹ ਦੇ ਲੀਡਰਸ਼ਿਪ ਜਿਨ੍ਹਾਂ ਦਾ ਜਿਨ੍ਹਾਂ ਨੂੰ ਇਹਨਾਂ ਨੇ ਧੋਖੇ ਨਾਲ ਮਾਰਿਆ ਜੇ ਉਹਨਾਂ ਦਾ ਪਰਿਵਾਰ ਲੜਦਾ ਹੈ ਤਾਂ ਸ਼ਿਵ ਸਨਹ ਹਿੰਦੁਸਤਾਨ ਉਹਨਾਂ ਨੂੰ ਡਟਵਾਂ ਸਮਰਥਨ ਦੇਗੀ ਜੇ ਕਿਸੇ ਕਾਰਨ ਪਰਿਵਾਰ ਨਹੀਂ ਲੜਦਾ ਤੋਂ ਜਿਹੜੀ ਵੀ ਤਾਕਤਾਂ ਦੇਵ ਦੀ ਇਕਤਾ ਕੰਤਾ ਦੇ ਅੱਗੇ ਲੜਨ ਗਿਆ ਪਾਰਟੀ ਦੀ ਬਾਉਂਡਰੀ ਤੋਂ ਬਾਹਰ ਜਾ ਕੇ ਪਾਰਟੀ ਦੀ ਸੀਮਾ ਤੋਂ ਬਾਹਰ ਜਾ ਕੇ ਚਾਹੇ ਉਹ ਕੋਈ ਪਾਰਟੀ ਹੋਵੇ ਜਿਹੜੀ ਮਜਬੂਤੀ ਨਾਲ ਉੱਥੇ ਲੜ ਰਹੀ ਹੋਵੇਗੀ ਅਸੀਂ ਉਹਦਾ ਸਮਰਥਨ ਕਰਾਂਗੇ ਉਹਦੀ ਸਪੋਰਟ ਹਾਂਜੀ ਕਮਲ ਸਾਹਿਬ ਤੋਂ ਪਹਿਲਾਂ ਮੈਂ ਤੁਹਾਡਾ ਇੱਥੇ ਉੱਤੇ ਫੈਦਲ ਨੂੰ ਸੁਰੱਖਿਅਤ ਕਰਦਾ ਸਾਰੇ ਮੀਡੀਆ ਦੇ ਆਪਣੇ ਭਰਾਵਾਂ ਦਾ ਦੂਜੇ ਮੈਂ ਸਾਡੇ ਨੇਸ਼ਨਲ ਸਕ੍ਰੀਨ ਮਨਿਤ ਪਵਨ ਗੁਪਤਾ ਜੀ ਜਿੰਨਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਨੈਸ਼ਨਲ মিডিਆ ਐਡਵਾਈਜ਼ਰ ਦੇ ਤੌਰ ਤੇ ਨਿਯੁਕਤੀਤਾ ਦਿੱਤ ਇੱਕ ਜਿਹੜੀ ਨਵੀਂ ਜ਼ਿੰਮੇਵਾਰੀ ਦਿੱਤੀ ਹੈ ਦੇਸ਼ ਦੇ ਜਿਹੜੇ ਹਾਲਾਤ ਨੇ ਅਸੀਂ ਸਾਰੇ মিডিਆ ਕਰਮੀ ਅੱਜ ਕੱਲ ਆਨਲਾਈਨ ਜਿਆਦਾ ਗਿਜਰਦੇ ਆ ਆਪਾਂ ਨੂੰ ਸਾਰਾ ਪਤਾ ਹੀ ਹੈ ਸਾਰਿਆਂ ਨੂੰ ਫੇਸਬੁੱਕ ਦੇ ਉੱਤੇ ਵਟਸਐਪ ਦੇ ਉੱਤੇ ਕੁਝ ਇਸ ਤਰ੍ਹਾਂ ਦੀਆਂ ਜਿਹੜੀਆਂ ਵੱਖਵਾਦੀ ਤਾਕਤਾਂ ਨੇ ਜਿਹੜੀਆਂ ਕਿ ਪਾਕਿਸਤਾਨ ਦੀ ਆਈਐਸਆਈ ਤੇ ਦੂਸਰੇ ਪਾਸੇ ਹਾਲਿਸਤਾਨੀ ਪੰਨੂ ਤੇ ਇਸ਼ਾਰਿਆਂ ਦੇ ਉੱਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹਨਾਂ ਸਾਰੀਆਂ ਚੀਜ਼ਾਂ ਦੇ ਮੱਦੇਨਜ਼ਰ ਜਦੋਂ ਮੇਰੀ ਗੱਲ ਹੋਈ ਉਕਤਾ ਜੀ ਦੇ ਨਾਲ ਤੇ ਮੈਂ ਡਿਸਾਈਡ ਕੀਤਾ ਕਿ ਸਾਨੂੰ ਰਲ ਮਿਲ ਕੇ ਹੰਬਲ ਮਾਰ ਕੇ ਮੀਡੀਆ ਕਰਪੀਆਂ ਨੂੰ ਇਹਨਾਂ ਤਾਕਤਾਂ ਦੇ ਖਿਲਾਫ ਲੜਾਈ ਲੜਨੀ ਚਾਹੀਦੀ ਹੈ ਇਸ ਕਰਕੇ ਸ਼ਿਵ ਸੈਨਾ ਹਿੰਦੁਸਤਾਨ ਪਵਨ ਦੁੱਪਾ ਜੀ ਦੀ ਰਹਿਨਮਾਈ ਦੇ ਵਿੱਚ ਅਸੀਂ ਜੁਆਇਨ ਕੀਤਾ ਹੈ ਇਦੇ ਨਾਲ ਦੀ ਨਾਲ ਜਿਹੜਾ ਅਸੀਂ ਨੈਸ਼ਨਲ ਲੈਵਲ ਦੇ ਉੱਤੇ ਜਿੰਨਾ মিডিਆ ਹੈਗਾ ਉਹ ਸਾਰੇ ਨੈਸ਼ਨਲ মিডিਆ ਦੇ ਦਾ ਧੰਨਵਾਦ ਵੀ ਕਰਦੇ ਆ ਕਿ ਜਿਹੜੇ ਸਾਨੂੰ ਹਰੇਕ ਸਟੇਟ ਦੇ ਵਿੱਚ ਸਹਿਯੋਗ ਦੇ ਰਹੇ ਨੇ ਨਿਰਾਪੁਰਾ ਪਾਰਟੀ ਦੀਆਂ ਗਤੀਵਿਧੀਆਂ ਦੇ ਨਾਲ ਨਾਲ ਅਸੀਂ ਇਸ ਗੱਲ ਦੇ ਬਾਰੇ ਵੀ ਖਾਸ ਤੌਰ ਦੇ ਤੇ ਧਿਆਨ ਰੱਖਾਂਗੇ ਕਿ ਨੈਸ਼ਨਲ ਲੈਵਲ ਦੇ ਉੱਤੇ ਜਦੋਂ ਵੀ মিডিਆ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ মিডিਆ ਦੇ ਨਾਲ ਜਿਹੜੀਆਂ ਬਖਵਾਤੀ ਤਾਕਤਾਂ ਨੇ ਉਹ ਖਾਸ ਤੌਰ ਦੇ ਉੱਤੇ মিডিਆ ਨੂੰ ਹੀ ਲਗਾਉਣਾ ਚਾਹੁੰਦੀਆਂ ਨੇ ਪੋਲਿਟਿਕਲ ਸਿਨੈਰੀਓ ਦੇਖੀ ਤਾਂ ਵੀ মিডিਆ ਨੂੰ ਹੀ ਟਾਰਗੇਟ ਬਣਾਇਆ ਜਾਂਦਾ ਅਸੀਂ মিডিਆ ਦੀ ਵੈਲਫੇਅਰ ਦੇ ਲਈ ਵੀ ਵਕਤ-ਵਕਤ ਕੰਮ ਕਰਾਂਗੇ ਨੈਸ਼ਨਲ ਲੈਵਲ ਤੇ ਉੱਤੇ ਨਾਲ ਦੀ ਨਾਲ ਪਾਰਟੀ ਦੀਆਂ ਜਿਹੜੀਆਂ ਗੁਪਤਾ ਜੀ ਦੀ ਗਾਈਡੈਂਸ ਦੇ ਵਿੱਚ ਜੋ-ਜੋ ਪਾਰਟੀ ਦੀਆਂ ਨੀਤੀਆਂ ਨੇ ਉਹਨਾਂ ਨੂੰ ਅੱਗੇ ਵਧਾਉਣ ਵਿੱਚ ਪ੍ਰਚਾਰ ਕਰਨ ਵਿੱਚ ਪ੍ਰਸਾਰ ਕਰਨ ਦੇ ਵਿੱਚ ਅਸੀਂ ਪੂਰੇ ਦਾ ਪੂਰਾ ਆਪਣਾ ਯੋਗਦਾਨ ਦਵਾਂਗੇ ਤੇ ਤੁਹਾਡੇ ਸਾਰੇ মিডিਆ ਦੇ ਭਰਾਵਾਂ ਦਾ ਮੈਨੂੰ ਸਹਿਯੋਗ ਪਹਿਲਾਂ ਵੀ ਮਿਲਦਾ ਰਿਹਾ ਜਿਸ ਤਰ੍ਹਾਂ ਤੇ ਮੈਂ ਬੁਝਾਰਿਸ਼ ਕਰਾਂਗਾ ਕਿ ਅੱਗੇ ਨੂੰ ਵੀ ਇਸੇ ਤਰ੍ਹਾਂ ਤੁਹਾਡੇ ਸਾਤ ਵਿੱਚ ਛਤਰਛਾਇਆ ਦੇ ਵਿੱਚ ਅਸੀਂ ਅੱਗੇ ਵਧਾਂਗੇ ਜੈ ਹਿੰਦੁਗੁਰਾ ਜੀ ਓਕੇ ਅੱਜ ਫਿਰਲੀ ਹੋਮਾ ਜੀ ਜਿਹੜੇ ਪਹਿਲਾ ਸ਼ਿਸ਼ੇਨਾ ਹਿੰਦੁਸਤਾਨ ਦਾ ਬੜਾ ਮੱਧ ਦੀ ਸ਼ਾਸਨ ਆਜਾਣਾ ਨੇ ਕਾਰਗਵਾ ਕੀਤੀ ਤੇ ਸ਼੍ਰੀ ਪਵਨ ਗੁਪਤਾ ਜੀ ਜਿਹੜੇ ਕਿਸੇ ਪਾਰਟੀ ਦੇ ਸੁਪਰੀਮੋ ਨੇ ਇਹਨਾਂ ਦੀਆਂ ਜੇਨਿਅਲ ਫੌਂਡੈਸਿਸ ਨੇ ਜਿਸ ਤਰੀਕੇ ਦੇ ਨਾਲ ਇਹ ਫਾਈਟ ਕਰਦੇ ਨੇ ਹਿੰਦੂਇਜ਼ਮ ਲਈ ਔਰ ਹਿੰਦੂਇਜ਼ਮ ਦੇ ਅਧਿਕਾਰਾਂ ਵਾਸਤੇ ਉਦੋਂ ਹਾਂ ਜਦੋਂ ਇੱਕ মিডিਆ ਦਾ ਬੰਦਾ ਸਾਡੇ ਕੋਲ ਆ ਗਿਆ ਤਾਂ ਜਿਹੜੀਆਂ ਗੱਲਾਂ ਹਾਂ ਅਸੀਂ ਦੂਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਉਹ ਅਸੀਂ ਉਸਾਰੇ ਪਾਰ ਤੱਕ ਚਾ ਸਕਦੇ ਹਾਂ ਠੀਕ ਥੈਂਕ ਯੂ